Gurdaspur ਸ਼ਹਿਰ ਦੀ ਨਾਮਵਰ ਸਮਾਜਿਕ ਸੰਸਥਾ ਚੈਂਬਰ ਆਫ ਕਾਮਰਸ ਵੱਲੋਂ ਅੱਜ ਕਲਾਨੌਰ ਰੋਡ ਸਥਿਤ ਜੀਆ ਲਾਲ ਮਿੱਤਲ ਡੀਏਵੀ ਸਕੂਲ ਦੇ ਮੈਦਾਨ ਵਿੱਚ ਵੱਡੀ ਗਿਣਤੀ ਵਿੱਚ ਪੌਦੇ ਲਗਾ ਕੇ ਇੱਕ ਵਧੀਆ ਪ੍ਰੋਗਰਾਮ ਕੀਤਾ ਗਿਆ। ਇਸ ਮੌਕੇ ਤੇ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਬਤੌਰ ਮੁੱਖ ਮਹਿਮਾਨ ਵਜੋਂ ਪਹੁੰਚੇ। ਇਸ ਮੌਕੇ ਤੇ ਸਕੂਲ ਦੇ ਬੱਚਿਆਂ ਵੱਲੋਂ ਮੁੱਖ ਮਹਿਮਾਨ ਦਾ ਸਵਾਗਤ ਵੀ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਦੌਰਾਨ ਐਸਐਸਪੀ ਗੁਰਦਾਸਪੁਰ ਆਈਪੀਐਸ ਦਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਨੇ ਕਿਹਾ ਕਿ ਚੈਂਬਰ ਆਫ ਕਾਮਰਸ ਵੱਲੋਂ ਲਗਾਤਾਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜੋ ਸਮਾਜ ਸੇਵਾ ਦੇ ਕੰਮ ਕੀਤੇ ਜਾ ਰਹੇ ਹਨ, ਉਹ ਬਹੁਤ ਹੀ ਸ਼ਲਾਘਾਯੋਗ ਹਨ। ਖਾਸ ਤੌਰ ਤੇ ਜੋ ਅੱਜ ਇਹਨਾਂ ਵੱਲੋਂ ਪੌਦੇ ਲਗਾਏ ਜਾ ਰਹੇ ਹਨ, ਇਹ ਅੱਜ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਹਰ ਇਨਸਾਨ ਨੂੰ ਜਿੱਥੇ ਵੀ ਜਗ੍ਹਾ ਮਿਲੇ, ਪੌਦੇ ਜ਼ਰੂਰ ਲਗਾਉਣੇ ਚਾਹੀਦੇ ਹਨ ਔਰ ਉਹਨਾਂ ਦੀ ਦੇਖਭਾਲ ਵੀ ਕਰਨੀ ਚਾਹੀਦੀ ਹੈ। ਇਸ ਮੌਕੇ ਤੇ ਐਸਐਸਪੀ ਸਾਹਿਬ ਨੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਪੇਸ਼ ਕੀਤੇ ਗਏ ਸੱਭਿਆਚਾਰਕ ਪ੍ਰੋਗਰਾਮ ਦੀ ਵੀ ਸ਼ਲਾਘਾ ਕੀਤੀ। ਗੱਲਬਾਤ ਦੌਰਾਨ ਚੈਂਬਰ ਆਫ ਕਾਮਰਸ ਦੇ ਚੇਅਰਮੈਨ ਅਨੂ ਗੰਡੋਤਰਾ ਨੇ ਕਿਹਾ ਕਿ ਲਗਾਤਾਰ ਐਸਐਸਪੀ ਗੁਰਦਾਸਪੁਰ ਆਈਪੀਐਸ ਦਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੀ ਅਗਵਾਈ ਹੇਠ ਗੁਰਦਾਸਪੁਰ ਜ਼ਿਲ੍ਹਾ ਨਸ਼ਾ ਮੁਕਤ ਹੋ ਰਿਹਾ ਹੈ ਔਰ ਗੁਰਦਾਸਪੁਰ ਪੁਲਿਸ ਵੱਲੋਂ ਕੀਤੇ ਜਾ ਰਹੇ ਜੋ ਕੰਮ ਹਨ, ਉਹ ਬਹੁਤ ਹੀ ਸ਼ਲਾਘਾਯੋਗ ਹਨ।
ਡੀਏਵੀ ਪਬਲਿਕ ਸਕੂਲ ਦੇ ਵਿੱਚ ਵਨ ਮਹੋਤਸਵ ਜਿਹੜਾ ਉਹ ਮਨਾਇਆ ਗਿਆ, ਜਿੱਥੇ ਗੁਰਦਾਸਪੁਰ ਚੈਂਬਰ ਆਫ ਕਾਮਰਸ ਅਤੇ ਸਕੂਲ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਹੈ, ਪ੍ਰਿੰਸੀਪਲ ਸਾਹਿਬ ਤੇ ਡੀਏਵੀ ਦੇ ਸੈਕਟਰੀ ਸਾਹਿਬ ਹੈ, ਉਹ ਸਾਰੇ ਹੀ ਰਿਸਪੈਕਟੇਬਲ ਜੋ ਹੈ ਉਹ ਆਏ ਸੀ। ਉਹਨਾਂ ਨੇ ਤੇ ਸਟੂਡੈਂਟਸ ਨੇ ਮਿਲ ਕਰ ਕਾਫੀ ਸੰਖਿਆ ਦੇ ਵਿੱਚ ਜਿਹੜੇ ਹੈ ਬੂਟੇ ਲਾਏ ਹੈ। ਬੇਸਿਕਲੀ ਸਾਨੂੰ ਸਾਰਿਆਂ ਨੂੰ ਇਹੀ ਇਨਸਪੀਰੇਸ਼ਨ ਦਿੰਦੇ ਆ ਕਿ ਐਨਵਾਇਰਮੈਂਟ ਦੇ ਪ੍ਰਤੀ, ਵਾਤਾਵਰਣ ਦੇ ਪ੍ਰਤੀ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਉਹ ਬੜੀ ਇੰਪੋਰਟੈਂਟ ਹੈ। ਇਹ ਬੂਟੇ ਜਿਹੜੇ ਅੱਜ ਲਗਾਏ ਗਏ, ਮੈਨੂੰ ਉਮੀਦ ਹੈਗੀ ਕਿ ਇਹ ਅੱਗੇ ਜਾ ਕੇ ਬੜੇ ਰੁੱਖ ਬਣਨਗੇ ਤੇ ਇਹ ਜਿਹੜਾ ਕੰਟਰੀਬਿਊਸ਼ਨ ਅਸੀਂ ਐਜ਼ ਐਨ ਇੰਡੀਵਿਜੂਅਲ ਕਰਦੇ ਹਾਂ ਆਪਣੇ ਐਨਵਾਇਰਮੈਂਟ ਦੇ ਪ੍ਰਤੀ, ਉਹਦੇ ਵਿੱਚ ਬਹੁਤ ਬਹੁਤ ਅਹਿਮ ਭਾਗੀਦਾਰੀ ਨਿਭਾਈ ਜਾਏਗੀ। ਇਸ ਤੋਂ ਇਲਾਵਾ ਕਾਫੀ ਕਲਚਰਲ ਪ੍ਰੋਗਰਾਮ ਵੀ ਕੀਤਾ ਗਿਆ ਸੀ। ਸਕੂਲ ਦੇ ਬੱਚਿਆਂ ਨੇ ਕਾਫੀ ਭਾਵਨਾਤਮਕ ਜਿਹੜੀ ਹੈ ਪੋਇਮ ਤੇ ਸਪੀਚਸ ਦਿੱਤੀ ਹੈ। ਉਹਦੇ ਨਾਲ ਸਾਨੂੰ ਲੱਗਦਾ ਹੈ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ, ਜਿਹੜੇ ਸਟੂਡੈਂਟਸ ਹੈ ਅੱਜ ਦੇ, ਉਹ ਕਾਫੀ ਸੁਚੇਤ ਹੈ, ਜਾਗਰੂਕ ਹੈ ਐਨਵਾਇਰਮੈਂਟ ਦੇ ਪ੍ਰਤੀ ਤੇ ਅੱਗੇ ਜਾ ਕੇ ਉਹ ਬਹੁਤ ਹੀ ਗੰਭੀਰ ਤੇ ਇੱਕ ਸਮਝਦਾਰ ਜਿਹੜੇ ਹੈ ਉਹ ਨਾਗਰਿਕ ਬਣਨਗੇ।
ਅੱਜ ਦਾ ਜਿਹੜਾ ਪ੍ਰੋਗਰਾਮ ਚੈਂਬਰ ਆਫ ਕਾਮਰਸ ਗੁਰਦਾਸਪੁਰ ਵੱਲੋਂ ਵਨ ਮਹੋਤਸਵ ਮਨਾਇਆ ਗਿਆ, ਸ਼੍ਰੀ ਜੀਆ ਲਾਲ ਮਿੱਤਲ ਡੀਏਵੀ ਸਕੂਲ ਕਲਾਨੌਰ ਰੋਡ ਤੇ। ਔਰ ਅੱਜ ਦੇ ਸਾਡੇ ਮੁੱਖ ਮਹਿਮਾਨ ਸ਼੍ਰੀ ਐਸਐਸਪੀ ਸਾਹਿਬ, ਜਿਹੜੇ ਸਾਡੀ ਛੋਟੀ ਰਿਕੁਐਸਟ ਤੇ ਆਏ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨਾਲ ਪੁਲਿਸ ਐਡਮਿਨਿਸਟ੍ਰੇਸ਼ਨ ਵੀ ਇੱਥੇ ਸ਼ਾਮਲ ਹੋਏ। ਔਰ ਅੱਜ ਦਾ ਜਿਹੜਾ ਵਨ ਮਹੋਤਸਵ ਸੀਗਾ, ਇਹ ਗਲੋਬਲ ਵਾਰਮਿੰਗ ਦੇ ਤਹਿਤ ਸੀ ਕਿ ਕਿਉਂਕਿ ਜਿਹੜਾ ਮੌਸਮ ਦਾ ਫਰਕ ਪੈ ਰਿਹਾ ਗਰਮੀ ਦਾ ਬਹੁਤ ਜ਼ਿਆਦਾ, ਪੌਦੇ ਬੜੀ ਵੱਡੀ ਸੰਖਿਆ 'ਚ ਕੱਟੇ ਜਾ ਰਹੇ ਆ, ਲੇਕਿਨ ਨਵੇਂ ਜਿਹੜੇ ਪੌਦੇ ਆ ਉਹ ਲੱਗ ਨਹੀਂ ਰਹੇ।
ਉਹਦੇ ਕਰਕੇ ਮੌਸਮ ਦਾ ਬੜਾ ਫਰਕ ਪੈ ਰਿਹਾ। ਇਸ ਕਰਕੇ ਸਾਰਿਆਂ ਨੂੰ ਇਹ ਰਿਕੁਐਸਟ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਇਨਸ਼ੋਰ ਕੀਤਾ ਜਾ ਰਿਹਾ ਵੀ ਤੁਸੀਂ ਬੱਚਿਆਂ ਨੂੰ ਵੀ ਇਨਸ਼ੋਰ ਕੀਤਾ, ਬੱਚਿਆਂ ਨੂੰ ਪੌਦੇ ਦਿੱਤੇ ਆ, ਉਹਨਾਂ ਨੂੰ ਬਕਾਇਦਾ ਸਾਡੀ ਸੰਸਥਾ ਜਿਹੜਾ ਜਿਹੜਾ ਬੱਚਾ ਆਪਣੇ ਪੌਦੇ ਦੇ ਲਾਏ ਪੌਦੇ ਦੀ ਦੇਖਭਾਲ ਕਰੇਗਾ, ਅਸੀਂ ਪ੍ਰਿੰਸੀਪਲ ਸਾਹਿਬ ਦੀ ਕੰਸੈਂਟ ਨਾਲ ਉਸ ਬੱਚੇ ਨੂੰ ਸਨਮਾਨਿਤ ਵੀ ਕਰਾਂਗੇ, ਆਨਰ ਵੀ ਕਰਾਂਗੇ। ਇਸ ਤਰੀਕੇ ਨਾਲ ਬੱਚਿਆਂ ਨੂੰ ਅਸੀਂ ਪ੍ਰੋ ਕੀਤਾ ਵੀ ਜਿਹੜੇ ਬੱਚਿਆਂ ਤੋਂ ਗੱਲ ਸ਼ੁਰੂ ਹੁੰਦੀ ਆ, ਉਹ ਬੱਚੇ ਇਹ ਸ਼ੁਰੂਆਤ ਕਰਨ ਤਾਂ ਜੋ ਅੱਗੇ ਜਾ ਕੇ ਉਹਨਾਂ ਦੇ ਮਾਪੇ, ਫਾਦਰ, ਜਿਹੜੇ ਪੜੋਸੀ, ਉਹ ਵੀ ਇਹ ਚੀਜ਼ 'ਚ ਸ਼ਾਮਲ ਹੋਣ ਔਰ ਪੌਦੇ ਲਾਣ। ਇਹਨਾਂ ਸ਼ਬਦਾਂ ਨਾਲ ਖਿਮਾ, ਜੈ ਹਿੰਦ।